ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੀ ਲਾਉਣ ਦੀ ਜਿਹੜੀ ਮੁਹਿੰਮ ਚੱਲਦੀ ਆ ਰਹੀ ਹੈ 2019 ਤੋਂ, ਜਿਹੜਾ ਹੁਣ 2024 'ਚ ਅਸੀਂ ਪਹੁੰਚ ਚੁੱਕੇ ਹਾਂ। ਤਕਰੀਬਨ ਅਸੀਂ 2 ਜਿਹੜੇ ਮਿਲੀਅਨ ਰੁੱਖ ਲਾ ਚੁੱਕੇ ਹਾਂ ਪੰਜਾਬ 'ਚ ਇਸ ਸਮੇਂ ਦੌਰਾਨ। ਤੇ ਅੱਜ ਦਾ ਮਕਸਦ ਇਹ ਸੀ ਵੀ ਤੁਸੀਂ ਪਿੱਛੇ ਟਰੱਕ ਦੇਖ ਸਕਦੇ ਹੋ, ਸਾਡੀ 2024 ਦੀ ਪਲਾਂਟਿੰਗ ਹੈਗੀ ਆ ਪੰਜਾਬ ਦੇ ਵਿੱਚ, ਮਾਲਵੇ ਦੇ ਇਲਾਕੇ ਵਿੱਚ, ਉਹ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਫਰੀਦਕੋਟ ਦੇ ਦੋ ਪਿੰਡ ਆ, ਇੱਕ ਅਰਾਈਆਂ ਵਾਲਾ, ਇੱਕ ਢਾਬ ਸ਼ੇਰ ਸਿੰਘ ਵਾਲਾ। ਇਹ ਮਤਲਬ ਕੱਲ੍ਹ ਤੋਂ ਜਿਹੜੀ ਸਾਡੀ ਪਲਾਂਟਿੰਗ ਐਕਟੀਵਿਟੀਜ਼ ਹੈਗੀ ਆ ਸ਼ੁਰੂ ਹੋ ਜਾਣੀ ਆ। ਤੇ ਅਗਲੇ 10 ਦਿਨ ਦਾ ਅਸੀਂ ਵੇਰਵਾ ਤੁਹਾਨੂੰ ਪਾਵਾਂਗੇ ਕਿ ਕਿੱਥੇ ਕਿੱਥੇ, ਕਿਹੜੇ ਕਿਹੜੇ ਇਲਾਕਿਆਂ 'ਚ ਸਾਡੇ ਬੂਟੇ ਲੱਗਣੇ ਆ। 35-40 ਹਜ਼ਾਰ ਬੂਟਾ ਜਿਹੜਾ ਸਾਡੀ ਨਰਸਰੀ ਚੋਂ ਨਿਕਲਣਾ ਹੈ ਇਕੱਠਾ ਜਿਹੜਾ ਅਗਲੇ 10 ਦਿਨਾਂ 'ਚ। ਇੱਕ ਵੱਡੀ ਭਵਾਨੀ ਫੈਕਟਰੀ ਆ ਭਵਾਨੀ ਆਪਣੇ ਫਤਿਹਗੜ੍ਹ ਸਾਹਿਬ ਦੀ, ਉਹਦੇ ਬਾਅਦ 'ਚ ਫਾਜ਼ਿਲਕਾ ਦਾ ਇਲਾਕਾ ਹੈਗਾ, ਪੁਲਿਸ ਲਾਈਨ ਫਾਜ਼ਿਲਕਾ। ਇੱਕ ਜਗਾਰਾਮ ਤੀਰਥ ਆ ਬਠਿੰਡੇ ਸ਼ਹਿਰ ਦਾ ਪਿੰਡ ਆ, ਇੱਕ ਜਹਾਂਗੀਰ ਤੇ ਧੂਰੀ ਪਿੰਡ ਆ ਸੰਗਰੂਰ ਜ਼ਿਲ੍ਹੇ ਦੇ, ਇਹਦੇ 'ਚ ਅਗਲੇ 10 ਦਿਨਾਂ 'ਚ ਕੰਮ ਚੱਲਣਾ। ਇੱਕ ਦੌਨ ਕਲਾਂ, ਇੱਕ ਖਡੌਲੀ ਪਿੰਡ ਆ ਪਟਿਆਲੇ ਜ਼ਿਲ੍ਹੇ ਦੇ ਪਿੰਡ ਆ। ਤਾਂ ਉਸ ਤੋਂ ਬਾਅਦ ਅਤਲਾ ਖੁਰਦ ਆ ਮਾਨਸਾ ਜ਼ਿਲ੍ਹਾ ਦਾ, ਪਰਸਨਲ ਫਾਰਮਰ ਨੇ ਲੈਂਡ ਆਪਣੀ ਦਾਨ ਕੀਤੀ ਇਹਦੇ ਜੰਗਲ ਲਈ, 1000 ਬੂਟਾ ਉੱਥੇ ਜਾ ਰਿਹਾ। ਉਹ ਤੋਂ ਕੋਟ ਗੰਗੂ ਪਿੰਡ ਆ ਲੁਧਿਆਣੇ ਜ਼ਿਲ੍ਹਾ, ਇੱਥੇ ਜਾ ਰਿਹਾ ਬੂਟੇ। ਇੱਕ ਮਹਿਲ ਕਲਾਂ ਸੋਢੇ ਆ ਜਿੱਥੇ ਆਪਣਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਇਹ ਸਾਡੀ ਜਿਹੜੀ ਕਾਰਵਾਈ ਸੀ ਜਿਹੜੀ ਇਹ ਅਗਲੇ ਜਿਹੜੇ 10-15 ਜਿਹੜੇ ਦਿਨ ਹੈਗੇ ਆ, ਇਹਨੇ 35 ਤੋਂ 40 ਹਜ਼ਾਰ ਬੂਟਾ ਜਿਹੜਾ ਸਾਡੀ ਮਾਸਟਰ ਨਰਸਰੀ ਇੱਥੇ ਰਿਸਰਚ ਸੈਂਟਰ ਹੈਗਾ, ਉੱਥੋਂ ਇਹ ਬੂਟੇ ਜਿਹੜੇ ਹੈਗੇ ਸਾਰੇ ਨੇਟਿਵ ਜਿਹੜੇ ਹੈਗੇ ਪੰਜਾਬ ਦੇ, ਉਹਦੇ ਵਿੱਚ ਫਲਾਹੀਆਂ ਹੋ ਗਈਆਂ, ਜੰਡ ਹੋ ਗਏ, ਕਿੱਕਰਾਂ ਹੋ ਗਈਆਂ, ਕਰੀਰ ਹੋ ਗਏ, ਉਦੋਂ ਸਾਡੇ ਰਹੂੜੇ ਹੋ ਗਏ, ਇਹ ਸਾਰੇ ਵਣ ਪੀਲੂ ਹੋ ਗਏ, ਸਾਰੇ ਜਿਹੜੇ ਦਰਖਤ ਪੁਰਾਣੇ ਸਾਡੇ ਹੈਗੇ, ਆਮਲਾ ਹੋ ਗਿਆ, ਅੰਬ ਹੋ ਗਿਆ, ਅਮਰੂਦ ਹੋ ਗਿਆ, ਜਾਮਨ ਹੋ ਗਈ, ਸਾਰੇ ਜਿੰਨੇ ਵੀ ਸਾਡੇ ਪੁਰਾਣੇ ਰੁੱਖ ਆ ਪੰਜਾਬ ਦੇ, ਉਹ ਇਸ ਨਰਸਰੀਆਂ 'ਚ ਤਿਆਰ ਕੀਤੇ ਜਾਂਦੇ ਆ ਤੇ ਇੱਥੋਂ ਜਿਹੜੇ ਸਪਲਾਈ ਪਿੰਡ ਪਿੰਡ ਹੋਣਗੇ। ਤਾਂ ਹੁਣ ਇਹਦਾ ਮਕਸਦ ਦੱਸਦੇ ਸਾਡੇ ਇਹ ਜਿਹੜੇ ਛੋਟੀਆਂ ਪੰਜਾਬ ਦੇ ਵਿੱਚ ਬਹੁਤ ਸਾਰੇ ਗੁਰੂ ਘਰ ਜਿਹੜੇ ਹੈਗੇ ਆ ਇਸ ਝਿੜੀਆਂ ਦੇ ਨਾਂ ਤੇ, ਜਿਵੇਂ ਇੱਕ ਝਿੜਾ ਸਾਹਿਬ ਗੁਰਦੁਆਰਾ ਸਾਡੇ ਸੰਗਰੂਰ ਜ਼ਿਲ੍ਹੇ 'ਚ ਪੈਂਦਾ, ਉਹ ਦਰਸਾਉਂਦਾ ਹੈਗਾ ਸਾਡੇ ਪੰਜਾਬ ਵਿੱਚ ਛੋਟੀ ਛੋਟੀ ਝਿੜੀਆਂ ਹੁੰਦੀਆਂ ਸੀਗੀਆਂ। ਸਾਡੇ ਜਿਹੜੇ ਬਜ਼ੁਰਗ ਦੱਸਦੇ ਸਾਨੂੰ ਵੀ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਝਿੜੀਆਂ ਹੁੰਦੀਆਂ ਸੀ ਹਰੀ ਕ੍ਰਾਂਤੀ ਤੋਂ ਪਹਿਲਾਂ। ਇਹ ਹਰੀ ਕ੍ਰਾਂਤੀ ਤੋਂ ਬਾਅਦ ਇਹ ਸਾਰਾ ਸਾਨੂੰ ਜਿਹੜਾ ਦਿਖ ਰਿਹਾ ਸਾਰਾ ਝੋਨਾ ਤੇ ਜਿਹੜਾ ਕਣਕ ਦਿਖ ਰਹੀ ਆ, ਇਹ ਅਸੀਂ ਢਿੱਡ ਭਰਿਆ ਪੰਜਾਬ ਦੇ ਵੱਖ ਸੂਬੇ ਦਾ ਤੇ ਬਾਹਰਲੇ ਸੂਬਿਆਂ ਦਾ। ਪਰ ਸਾਨੂੰ ਇਹਦਾ ਖਾਮਿਆਜ਼ਾ ਇਹ ਭੁਗਤਣਾ ਪਿਆ ਵੀ ਹੁਣ ਸਾਡੇ ਕੋਲ ਜੰਗਲਾਂ ਦਾ ਰਕਬਾ 3.7% ਆ। ਇਹ ਮਾਲਵੇ ਦਾ ਇਲਾਕਾ ਪਲੇਨ ਇਲਾਕਾ ਹੈਗਾ, ਇੱਥੇ ਸਾਡੇ ਹਾਲਾਤ ਬਹੁਤ ਮਾੜੇ ਸੀ, ਇਸ ਲਈ ਅਸੀਂ ਮਾਲਵੇ ਦਾ ਇਲਾਕਾ ਪਹਿਲਾਂ ਸ਼ੁਰੂ ਕੀਤਾ ਹੋਇਆ। ਹੌਲੀ ਹੌਲੀ ਕੰਢੀ ਇਲਾਕਾ ਸਾਨੂੰ ਬਹੁਤ ਸਾਰੀਆਂ ਜਦੋਂ ਅਸੀਂ ਪੋਸਟਾਂ ਪਾਉਂਦੇ, ਕੰਢੀ ਇਲਾਕੇ ਤੋਂ ਕਾਲ ਆ ਰਹੀ ਆ। ਹਾਲਾਤ ਕੰਢੀ ਇਲਾਕੇ ਦੇ ਬਹੁਤ ਮਾੜੇ ਆ। ਤਾਂ ਇਹ ਜਿਹੜਾ ਸਿਸਟਮ ਹੈਗਾ, ਉੱਥੋਂ ਅਸੀਂ ਇੱਕ ਪੋਸਟ ਪਾਈ ਸੀ ਪਿੱਛੇ ਜੇ, ਜਿਹੜੇ ਡੂਨੇ ਬਣਦੇ ਸੀਗੇ ਉੱਥੇ ਇੱਕ ਕਚਨਾਰ ਦੀ ਇੱਕ ਵੇਲ ਆਉਂਦੀ ਆ, ਉੱਥੋਂ ਉਹ ਪਹਾੜੀ ਇਲਾਕੇ ਦੇ ਵਿੱਚ ਡੂਨੇ ਬਣਾਉਂਦੇ ਤੇ ਬਿਜ਼ਨਸ ਬਿਲਕੁਲ ਠੱਪ ਹੋ ਗਿਆ। ਉਹ ਕਹਿੰਦੇ ਸਾਡੇ ਕੋਲ ਇਹ ਬਚੀ ਨਹੀਂ ਵੇਲ ਹੈਗੀ ਜਿਹੜੀ। ਤਾਂ ਇਹ ਜਿਹੜਾ ਸਿਸਟਮ ਹੈਗਾ, ਜਦੋਂ ਅਸੀਂ ਕੰਢੀ ਇਲਾਕੇ 'ਚ ਜਾਵਾਂਗੇ, ਰੋਪੜ ਹੋ ਗਿਆ, ਹੁਸ਼ਿਆਰਪੁਰ, ਪਠਾਨਕੋਟ ਜਾਵਾਂਗੇ, ਜਦੋਂ ਇਹ ਆਉਣ ਵਾਲੇ ਸਮੇਂ ਜਾਵਾਂਗੇ ਅਗਲੇ 2-3 ਸਾਲਾਂ 'ਚ, ਤਾਂ ਉੱਥੋਂ ਦੇ ਇਲਾਕੇ ਦਾ ਸਰਵੇ ਹੋਊਗਾ ਕਿੱਥੇ ਕੀ ਪੋਜੀਸ਼ਨ ਆ। ਤੇ ਸਾਡੇ ਨਾਲ ਜਿਹੜੀ ਇਹ ਮਕਸਦ ਇਹੀ ਸੀ ਵੀਡੀਓ ਬਣਾਉਣ ਦਾ ਵੀ ਸਾਡੇ ਪੰਜਾਬ ਦਾ ਮਾਲਵਾ ਦਾ ਇਲਾਕਾ ਪਾਣੀ ਵੀ ਥੱਲੇ ਜਾਈ ਤੁਰਿਆ ਜਾ ਰਿਹਾ। ਅਸੀਂ ਰਾਜਪੁਰੇ ਤੋਂ ਸ਼ੁਰੂ ਕਰੀਏ, ਪਰ ਰਾਜਪੁਰੇ ਤੇ ਬਹੁਤ ਬੁਰੇ ਹਾਲਤ ਆ। ਰਾਜਪੁਰੇ ਸ਼ੰਭੂ ਬਲਾਕ ਹੋਇਆ, ਰਾਜਪੁਰਾ ਬਲਾਕ ਹੋਇਆ, ਤੇ ਸਾਰਾ ਜਦੋਂ ਜਾਂਦੇ ਆਪਾਂ ਪਾਣੀ ਦਾ ਲੈਵਲ ਬਹੁਤ ਨੀਵਾਂ ਚਲਿਆ ਗਿਆ ਹੈਗਾ। ਤੇ ਸਾਡੇ ਕੋਲ ਜਿਹੜੀ ਸੈਂਟਰਲ ਬੈਲਟ ਹੈਗੀ ਸਾਡੀ, ਜਿਹੜਾ ਪਟਿਆਲਾ ਹੋਇਆ, ਲੁਧਿਆਣਾ ਹੋਇਆ, ਬਾਕੀ ਜਾਂ ਸਾਡੇ ਦਰਿਆ ਦੇ ਕੰਢੇ ਜਿਹੜੇ ਇਲਾਕੇ ਲੱਗਦੇ, ਉਹੀ ਉਹਨਾਂ ਵਿੱਚ ਹੀ ਪਾਣੀ ਸਹੀ ਆ। ਤੇ ਅਸੀਂ ਇੱਧਰ ਨੂੰ ਹੋਰ ਮੂਵ ਕਰ ਜਾਈਏ, ਬਠਿੰਡਾ ਫਾਜ਼ਿਲਕਾ ਵੱਲ ਨੂੰ ਮੂਵ ਕਰ ਜਾਈਏ, ਫਿਰੋਜ਼ਪੁਰ ਵੱਲ ਨੂੰ, ਉੱਥੇ ਦਾ ਪਾਣੀ ਖਾਰਾ ਹੈਗਾ ਸਾਰਾ। ਇਸ ਲਈ ਸਾਡੇ ਜਿਹੜੇ ਇਹ ਰੁੱਖ ਹੀ ਹੈਗੇ ਜਿਹੜੇ ਪੰਜਾਬ ਦਾ ਵਰਖਾ ਦਾ ਪੈਟਰਨ ਜਿਹੜਾ ਹੈਗਾ ਇਹ ਚੇਂਜ ਕਰਨਗੇ। ਮਤਲਬ ਮਕਸਦ ਇਹੀ ਆ ਇਹ ਵੀਡੀਓ ਬਣਾਉਣ ਦਾ ਵੀ ਸਾਡਾ ਜਿਹੜਾ ਪਲਾਂਟਿੰਗ ਸੀਜ਼ਨ ਆ ਸ਼ੁਰੂ ਹੋ ਚੁੱਕਿਆ, ਤਾਂ ਉਹ 'ਚ ਆਪਾਂ ਨੂੰ ਸਾਰਿਆਂ ਨੂੰ ਮਿਲ ਜੁਲ ਕੇ ਪੰਜਾਬ ਦੀ ਧਰਤੀ ਨੂੰ ਰੁੱਖਾਂ ਨਾਲ ਸ਼ਿੰਗਾਰਨਾ ਪੈਣਾ। ਤਾਂ ਇਹਦੇ ਵਿੱਚ ਹੋਰ ਗੱਲ ਹੈਗੀ ਆ, ਜਿਹੜੇ ਟਰੱਕ ਜਾਂਦੇ ਆ ਜਾਂ ਗੱਡੀਆਂ, ਸਾਡੇ ਵੱਲੋਂ ਟਰਾਂਸਪੋਰਟੇਸ਼ਨ ਫ੍ਰੀ ਹੁੰਦੀ ਆ, ਬੂਟੇ ਫ੍ਰੀ ਆ, ਪਰ ਉਹ ਕਨਾਲ ਵਾਸਤੇ, ਕਨਾਲ ਤੋਂ ਸ਼ੁਰੂਆਤ ਹੁੰਦੀ ਹੈ। ਜਿਸ ਬੰਦੇ ਨੇ ਕਨਾਲ 'ਚ ਬੂਟੇ ਲਾਉਣੇ ਆ, ਕਿਸੇ ਪੰਚਾਇਤ ਨੇ ਜਾਂ ਕਿਸੇ ਫਾਰਮਰ ਨੇ, ਕਨਾਲ ਵਾਸਤੇ ਬੂਟੇ ਜਾਂਦੇ ਆ, ਜੰਗਲ ਵਾਸਤੇ। ਮੰਨ ਲਓ ਕਨਾਲ 'ਚ 200 300 ਬੂਟਾ ਲੱਗਣਾ, ਤਾਂ ਸਾਡੀ ਜਿਹੜੀ ਗੱਡੀ ਹੈਗੀ ਉਹਦੀ ਕਪੈਸਿਟੀ, ਜਿਵੇਂ ਵੱਡੀ ਗੱਡੀ ਦੀ ਕਪੈਸਿਟੀ 5000 ਤੋਂ ਉੱਪਰ ਆ, ਛੋਟੀ ਗੱਡੀ ਦੀ ਕਪੈਸਿਟੀ 1500 ਦੀ ਆ, ਉਹ ਪੂਲ ਹੋ ਕੇ ਜਾਊਗਾ। ਇਹ ਵੀ ਸਮਝਣਾ ਪੈਣਾ ਹੈਗਾ, ਤਾਂ ਕਿ ਜਿਹੜਾ ਆਪਾਂ ਜਦੋਂ ਸਾਡੇ ਕੋਲ ਕਾਲ ਤੁਸੀਂ ਕਰੋ ਤਾਂ ਇਹ ਮੰਨ ਕੇ ਚੱਲੋ ਵੀ ਕਨਾਲ ਜੇ ਲਵਾਉਣਾ ਤਾਂ ਸਾਡੇ ਕੋਲ ਤੁਸੀਂ ਸੰਪਰਕ ਕਰ ਸਕਦੇ। ਥੋੜ੍ਹੇ ਬੂਟੇ ਲੈਣੇ ਆ, ਸਾਡੇ ਕਈ ਨਰਸਰੀਆਂ ਪੰਜਾਬ ਦੇ ਇਲਾਕਿਆਂ ਵਿੱਚ ਹੈਗੀਆਂ, ਉਹ ਤੁਸੀਂ ਕਦੋਂ ਵੀ ਜਾ ਕੇ ਆਪਣੀ ਗੱਡੀ 20 50 ਬੂਟੇ ਕਦੋਂ ਵੀ ਆਪਾਂ ਛੋਟੇ ਲੈਵਲ ਦੇ ਬੂਟੇ ਆਪਣੇ ਲਿਆ ਕੇ ਲਾ ਸਕਦੇ ਹੈਗੇ ਹੋ। ਤੇ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਸਾਡੀ ਜਿਹੜੀ ਧਰਤੀ ਹੈਗੀ ਪੰਜਾਬ ਦੀ, ਉਹ ਪਾਣੀ ਸਾਡੇ ਕੋਲ ਹੈਗਾ, ਹਜੇ ਪਾਣੀ ਦੀ ਸਾਡੇ ਕੋਲ ਹੈਗਾ। ਇਸ ਲਈ ਸਾਨੂੰ ਹੁਣ ਜੇ ਰੁੱਖ ਲਾਵਾਂਗੇ, ਸਾਡੇ ਭਲਕੇ ਹੋਰ ਵਰਖਾ ਦਾ ਪੈਟਰਨ ਚੇਂਜ ਹੋ ਜਾਊਗਾ। ਜੇ ਅਸੀਂ ਇਹਨੂੰ ਦੇਰੀ ਕਰਦੇ ਜਾਵਾਂਗੇ ਹੋਰ, ਤਾਂ ਸਾਡਾ ਜਿਹੜਾ ਅਗਲਾ ਸੰਘਰਸ਼ ਸਾਨੂੰ ਹੈਗਾ, ਸਾਡੇ ਪਾਣੀ 'ਤੇ ਬਹੁਤ ਕੁਛ ਸਾਨੂੰ ਨਿਰਭਰ ਕਰਨਾ ਪੈਣਾ ਹੈਗਾ। ਕੋਈ ਸਾਡੀ ਜਿਹੜੀ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਬਹੁਤ ਸਾਰਾ ਪਾਣੀ ਥੱਲੇ ਵੀ ਕੱਢ ਰਹੇ ਆ। ਇਸ ਲਈ ਜਿਹੜੇ ਰੁੱਖ ਲਗਾਉਣੇ ਸਾਨੂੰ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਬੇਨਤੀ ਹੈਗੀ ਆ, ਸਾਰੇ ਪੰਚਾਇਤਾਂ ਨੂੰ, ਸਾਰੇ ਯੂਥ ਕਲੱਬਾਂ ਨੂੰ ਵੀ, ਤਾਂ ਕਿ ਆਪਾਂ ਇਸ ਜਿਹੜਾ ਮੁਹਿੰਮ ਸਾਡੀ Roundglass Foundation ਚੱਲ ਰਹੀ ਹੈ, ਇਹ 'ਚ ਜੁੜ ਕੇ ਆਪਾਂ ਵੱਧ ਤੋਂ ਵੱਧ ਰੁੱਖ ਪੰਜਾਬ ਦੇ ਲਾ ਕੇ ਇੱਕ ਤਾਂ ਵਿਰਾਸਤੀ ਰੁੱਖਾਂ ਨੂੰ ਬਚਾਈਏ, ਪੰਛੀਆਂ ਨੂੰ ਆਪਾਂ ਵਾਪਸ ਲਿਆਈਏ, ਤਾਂ ਆਪਣੀ ਧਰਤੀ ਨੂੰ ਆਪਾਂ ਜਿਹੜਾ ਸੋਇਲ ਦਾ ਮਾਈਕਰੋਫਲੋਰਾ ਸੈੱਟ ਕਰੀਏ ਤੇ ਆਪਣਾ ਸੋਇਲ ਜਿਹੜਾ ਟੈਕਸਚਰ ਹੈਗਾ ਔਰ ਸਿਸਟਮ ਹੈਗਾ ਉਹ ਸਾਰਾ ਸੈੱਟ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।